ਬਹੁਤ ਹੀ ਘੱਟ ਟਾਈਮ ਦੇ ਵਿੱਚ ਬਹੁਤ ਹੀ ਘੱਟ ਸਮਾਨ ਦੇ ਨਾਲ ਆਪਾਂ ਇਹ ਨਾਰੀਅਲ ਦੇ ਲੱਡੂ ਆ ਜਿਹੜੇ ਬਣਾ ਕੇ ਤਿਆਰ ਕਰ ਲਏ ਆ। ਦੇਖਣ 'ਚ ਜਿੰਨੇ ਜ਼ਿਆਦਾ ਪਿਆਰੇ ਆ, ਖਾਣ 'ਚ ਬਹੁਤ ਜ਼ਿਆਦਾ ਕਰੀਮੀ ਤੇ ਟੇਸਟੀ ਬਣਿਆ। ਜਦੋਂ ਬਣਾਉਂਗੇ ਉਦੋਂ ਹੀ ਤੁਹਾਨੂੰ ਸਮਝ ਆਊਗੀ। ਥੋੜਾ ਜਿਹਾ ਆਪਾਂ ਚੈੱਕ ਵੀ ਕਰ ਲੈਂਦੇ ਹਾਂ ਕਿੱਦਾਂ ਬਣਿਆ। ਬਹੁਤ ਹੀ ਸੌਫਟ ਤੇ ਵਿੱਚੋਂ ਬਹੁਤ ਹੀ ਕਰੀਮੀ ਤੇ ਟੇਸਟੀ ਵਾਲਾ ਲੱਡੂ ਬਣਿਆ ਹੈ। ਖਾਣ 'ਚ ਬਹੁਤ ਜ਼ਿਆਦਾ ਅਮੇਜ਼ਿੰਗ ਲੱਗਣਗੇ ਤੁਹਾਨੂੰ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਸਮਾਨ ਆ ਤੁਹਾਨੂੰ ਬਹੁਤ ਹੀ ਸਸਤਾ ਮਿਲ ਜੂਗਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਨਾਰੀਅਲ ਦੇ ਬਹੁਤ ਹੀ ਟੇਸਟੀ ਤੇ ਪਿਆਰੇ ਜਿਹੇ ਲੱਡੂ। ਅਸੀਂ ਤਾਂ ਪੰਜ ਸਾਲ ਹੋ ਗਏ ਹਮੇਸ਼ਾ ਘਰੇ ਹੀ ਮਿਠਾਈ ਬਣਾਉਂਦੇ ਹਾਂ ਦੀਵਾਲੀ ਨੂੰ, ਕੋਈ ਵੀ ਤਿਉਹਾਰ ਹੋਵੇ। ਤੁਸੀਂ ਕਦੋਂ ਬਣਾਉਂਦੇ ਹੋ ਜਾਂ ਨਹੀਂ ਬਣਾਉਂਦੇ ਹੈਗੇ, ਜ਼ਰੂਰ ਦੱਸਣਾ। ਬਣਾਉਣਾ ਸ਼ੁਰੂ ਕਰਦੇ ਹਾਂ। ਬਿਨਾਂ ਗੈਸ ਵਾਲੇ ਬਣਾਉਣ ਜਾ ਰਹੇ ਹਾਂ ਆਪਾਂ ਨਾਰੀਅਲ ਦੀ ਮਿਠਾਈ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਤੇ ਬਣਾਉਣੀ ਬਹੁਤ ਜ਼ਿਆਦਾ ਸੌਖੀ ਆ, ਬਿਲਕੁਲ ਸੌਖੇ ਤਰੀਕੇ ਨਾਲ ਬਣਾ ਲਵਾਂਗੇ। ਉਹਦੇ ਲਈ ਸਭ ਤੋਂ ਪਹਿਲਾਂ ਤੁਸੀਂ ਕੋਈ ਵੀ ਕੱਪ ਕੌਲੀ ਸੈੱਟ ਕਰ ਲਓ, ਫਿਰ ਉਸੇ ਨਾਲ ਸਾਰਾ ਨਾਪ ਆ ਜਿਹੜਾ ਕਰਨਾ ਹੈ। ਆਪਾਂ ਜਿੰਨੀ ਕੁ ਮਿਠਾਈ ਤੁਸੀਂ ਬਣਾਉਣੀ ਆ ਉਨੀ ਕੁ ਬਣਾ ਸਕਦੇ ਹੋ। ਦੋ ਕੱਪ ਆ ਜਿਹੜੇ ਆਪਾਂ ਇੱਕ ਕੱਪ ਸੈੱਟ ਕਰ ਲਿਆ। ਦੋ ਕੱਪ ਆਪਾਂ ਨਾਰੀਅਲ ਦਾ ਬੁਰਾਦਾ ਲਵਾਂਗੇ। ਨਾਰੀਅਲ ਦਾ ਬੁਰਾਦਾ ਆਪਾਂ ਦੋ ਕੱਪ ਪਾ ਲਿਆ ਏ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਪੌਣਾ ਕੁ ਕੱਪ ਹੈਗਾ ਇਹ, ਅੱਧਾ ਕੁ, ਪੌਣਾ ਤਾਂ ਹੈ ਹੀ ਨਹੀਂ, ਅੱਧਾ ਕੱਪ ਹੈ ਇਹ। ਸੁੱਕੇ ਦੁੱਧ ਦਾ ਪਾਵਾਂਗੇ, ਜੇ ਘੱਟ ਲੱਗੂਗਾ ਤਾਂ ਥੋੜਾ ਜਿਹਾ ਹੋਰ ਪਾ ਲਵਾਂਗੇ। ਬਾਈਂਡਿੰਗ ਵਾਸਤੇ ਪਾਵਾਂਗੇ, ਹੋਰ ਇਹਦਾ ਕੋਈ ਵੀ ਕੰਮ ਨਹੀਂ ਹੈਗਾ। ਜੇ ਤੁਸੀਂ ਇਦਾਂ ਹੀ ਬਣਾਓਗੇ ਫਿਰ ਬਾਈਂਡਿੰਗ ਨਹੀਂ ਹੋਣੀ ਹੈਗੀ। ਸੁੱਕੇ ਦੁੱਧ ਨਾਲ ਬਾਈਂਡਿੰਗ ਵਧੀਆ ਹੋ ਜਾਂਦੀ ਹੈ ਤੇ ਖੋਏ ਵਰਗਾ ਟੇਸਟ ਆਉਂਦਾ ਹੈ। ਉਸ ਤੋਂ ਬਾਅਦ ਆਪਾਂ ਦੋ ਕੱਪ ਨਾਰੀਅਲ ਦਾ ਬੁਰਾਦਾ ਲਿਆ, ਆਪਾਂ ਇੱਕ ਕੱਪ ਚੀਨੀ ਪਾਵਾਂਗੇ। ਬਾਕੀ ਤੁਸੀਂ ਆਪਣੀ ਮਿੱਠੇ ਦੇ ਹਿਸਾਬ ਨਾਲ ਪਾ ਸਕਦੇ ਹੋ, ਘੱਟ ਖਾਂਦੇ ਹੋ ਤਾਂ ਘੱਟ ਪਾ ਲਓ, ਜ਼ਿਆਦਾ ਖਾਂਦੇ ਹੋ ਤਾਂ ਜ਼ਿਆਦਾ ਪਾ ਲਓ। ਦੇਸੀ ਖੰਡ, ਦੇਸੀ ਬੂਰਾ ਵੀ ਪਾ ਸਕਦੇ ਹੋ, ਆਪਾਂ ਚੀਨੀ ਪੀਸ ਕੇ ਪਾਵਾਂਗੇ। ਇਹਦੇ ਵਿੱਚ ਹੋਰ ਕੋਈ ਵੀ ਫਲੇਵਰ ਆਪਾਂ ਨਹੀਂ ਐਡ ਕਰਾਂਗੇ, ਨਾਰੀਅਲ ਦਾ ਹੀ ਫਲੇਵਰ ਹੈ ਜਿਹੜਾ ਆਪਾਂ ਰੱਖਾਂਗੇ। ਤੇ ਇਹਨੂੰ ਲੈਂਦੇ ਆਪਾਂ ਪੀਸ ਪੀਸ ਕੇ ਚੀਨੀ ਆ ਜਿਹੜੀ ਛਾਣ ਲੈਣੀ ਆ, ਨਹੀਂ ਤਾਂ ਫਿਰ ਤੁਹਾਨੂੰ ਦਾਣੇ ਨਜ਼ਰ ਆਉਣਗੇ। ਸਾਰਾ ਕੁਝ ਜਦੋਂ ਆਪਾਂ ਪਾ ਲਿਆ, ਆਪਾਂ ਚੀਨੀ ਵੀ ਇਹਦੇ ਵਿੱਚ ਐਡ ਕਰ ਲਵਾਂਗੇ। ਮੈਂ ਚੀਨੀ ਆ ਜਿਹੜੀ ਛਾਣ ਲਈ ਸੀਗੀ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਮਿਕਸ ਕਰ ਦਵਾਂਗੇ ਇਹਨੂੰ। ਪਹਿਲਾਂ ਕੌਲਾ ਥੋੜਾ ਛੋਟਾ ਹੀ ਪੈ ਰਿਹਾ ਹੈ। ਹੁਣ ਇਹਦੇ ਵਿੱਚ ਥੋੜਾ ਥੋੜਾ ਕਰਕੇ ਤੁਸੀਂ ਦੁੱਧ ਐਡ ਕਰਨਾ ਹੈ। ਪਹਿਲਾਂ ਹੀ ਇੱਕਦਮ ਤੁਸੀਂ ਦੁੱਧ ਐਡ ਨਹੀਂ ਕਰਨਾ ਹੈਗਾ, ਨਹੀਂ ਤਾਂ ਫਿਰ ਬਿਲਕੁਲ ਪਤਲਾ ਹੋ ਜਾਊਗਾ, ਫਿਰ ਤੁਹਾਨੂੰ ਸਮਾਨ ਆ ਜਿਹੜਾ ਹੋਰ ਐਡ ਕਰਨਾ ਪਊਗਾ। ਜੇ ਹੋ ਵੀ ਜਾਂਦਾ ਕਈ ਵਾਰੀ ਤਾਂ ਤੁਸੀਂ ਜਿਹੜਾ ਥੋੜਾ ਜਿਹਾ ਨਾਰੀਅਲ ਦਾ ਬਰਾਦਾ ਤੇ ਸੁੱਕਾ ਦੁੱਧ ਹੋਰ ਐਡ ਕਰ ਲਓ। ਪਹਿਲਾਂ ਹੀ ਕੋਸ਼ਿਸ਼ ਕਰੋ ਕਿ ਇੰਨਾ ਕਰੋ ਹੀ ਨਾ ਕਿ ਪਤਲਾ ਹੋ ਜਾਵੇ ਦੁੱਧ, ਓਨਾ ਕੁ ਐਡ ਕਰੋ ਇਹਦੇ ਵਿੱਚ। ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਕਿ ਇਹਦੇ ਲੱਡੂ ਆ ਜਿਹੜੇ ਬਿਲਕੁਲ ਵੱਟੇ ਜਾਣ, ਇੰਨਾ ਕੁ ਹੋ ਜਾਵੇ।
ਇੰਨਾ ਕੁ ਮਿਕਸ ਕਰਨਾ ਹੈ ਤੁਸੀਂ ਕਿ ਇਹਦੀ ਮਿਠਾਈ ਆ ਜਿਹੜੀ ਤੁਸੀਂ ਕੋਈ ਵੀ ਸ਼ੇਪ ਦੇਣਾ ਚਾਹੋ, ਉਹੀ ਸ਼ੇਪ ਆ ਜਿਹੜੀ ਮਿਠਾਈ ਦੀ ਤੁਸੀਂ ਦੇ ਸਕੋ। ਇੱਦਾਂ ਤੁਸੀਂ ਹੱਥ ਦੇ ਵਿੱਚ ਇਹਨੂੰ ਬਾਈਂਡ ਕਰਕੇ ਦੇਖ ਲੈਣਾ, ਬਾਈਂਡ ਹੋ ਰਿਹਾ ਮਤਲਬ ਇਹ ਬਿਲਕੁਲ ਪਰਫੈਕਟ ਆ। ਤੇ ਇਹਦੀ ਮਿਠਾਈ ਆਪਾਂ ਬਣਾ ਲਵਾਂਗੇ। ਬਹੁਤ ਹੀ ਸਾਦੇ ਤੇ ਸਿੰਪਲ ਤਰੀਕੇ ਨਾਲ ਲੱਡੂ ਆਪਾਂ ਇਹਦੇ ਬਣਾ ਲਵਾਂਗੇ। ਤੁਸੀਂ ਇਦਾਂ ਜਿਹੜੇ ਲੱਡੂ ਆ ਜਿੱਡੀ ਸ਼ੇਪ ਦੇ ਬਣਾਉਣੇ ਨੇਗੇ ਉਸ ਤਰ੍ਹਾਂ ਦੇ ਤੁਸੀਂ ਬਣਾ ਸਕਦੇ ਹੋ। ਇਸ ਤਰ੍ਹਾਂ ਬਣਾ ਬਣਾ ਕੇ ਆਪਾਂ ਰੱਖ ਲਵਾਂਗੇ ਸਾਈਡ ਤੇ। ਇਦਾਂ ਬਿਲਕੁਲ ਪਰਫੈਕਟ ਬਣ ਜਾਣਗੇ, ਬਹੁਤ ਹੀ ਟੇਸਟੀ ਬਣਦੇ ਨੇਗੇ ਤੇ ਬਣਾਉਣੇ ਬਹੁਤ ਜ਼ਿਆਦਾ ਸੌਖੇ ਨੇਗੇ। ਤੁਸੀਂ ਦੀਵਾਲੀ ਮੌਕੇ ਜਾਂ ਫਿਰ ਕਿਸੇ ਤਿਉਹਾਰ ਮੌਕੇ ਇਦਾਂ ਦੀ ਚੀਜ਼ ਆ ਜਿਹੜੀ ਬਣਾ ਸਕਦੇ ਹੋ। ਮਿਲਾਵਟ ਨਾਲੋਂ ਇਹ ਚੀਜ਼ਾਂ ਕਿਤੇ ਜ਼ਿਆਦਾ ਵਧੀਆ ਨੇਗੀਆਂ, ਮਿਲਾਵਟੀ ਚੀਜ਼ਾਂ ਨਾਲੋਂ ਬਹੁਤ ਹੀ ਜ਼ਿਆਦਾ ਵਧੀਆ ਨੇਗੀਆਂ ਇਹ ਚੀਜ਼ਾਂ। ਤੇ ਬਹੁਤਾ ਜ਼ਿਆਦਾ ਸਮਾਨ ਵੀ ਨਹੀਂ ਪਾਇਆ ਹੈਗਾ, ਤੁਹਾਨੂੰ ਸਸਤਾ ਹੀ ਮਿਲ ਜੂਗਾ ਸਾਰਾ ਸਮਾਨ ਆ ਜਿਹੜਾ। ਨਾਰੀਅਲ ਦੇ ਲੱਡੂ ਆਪਣੇ ਬਣ ਕੇ ਤਿਆਰ ਹੋ ਗਏ। ਤੁਸੀਂ ਇਦਾਂ ਸਿੰਪਲ ਰੱਖਣੇ ਆ, ਸਿੰਪਲ ਵੀ ਰੱਖ ਸਕਦੇ ਹੋ, ਪਰ ਥੋੜ੍ਹੀ ਜਿਹੀ ਡੈਕੋਰੇਸ਼ਨ ਤਾਂ ਬਣਦੀ ਆ ਕਿਉਂਕਿ ਦੀਵਾਲੀ ਆ। ਇਸ ਤਰ੍ਹਾਂ ਤੁਸੀਂ ਇਹਨੂੰ ਨਾਰੀਅਲ ਦੇ ਬੁਰਾਦੇ ਨਾਲ ਸਾਰੇ ਲੱਡੂ ਆ ਜਿਹੜੇ ਡੈਕੋਰੇਟ ਕਰ ਲਵੋ। ਦੇਖਣ 'ਚ ਵੀ ਪਿਆਰੇ ਲੱਗਦੇ ਨੇ ਤੇ ਖਾਣ 'ਚ ਤਾਂ ਟੇਸਟੀ ਹੈਗੇ ਹੀ ਆ ਤੇ ਬਣਾਉਣੇ ਬਹੁਤ ਜ਼ਿਆਦਾ ਈਜ਼ੀ ਆ। ਤੁਸੀਂ ਇਦਾਂ ਪੰਜ ਮਿੰਟ ਵੀ ਤੁਹਾਨੂੰ ਲੱਗਣੇ ਨਹੀਂ ਹੈਗੇ, ਇਦਾਂ ਬਣਾ ਕੇ ਜਿਹੜੇ ਰੱਖ ਸਕਦੇ ਹੋ। ਸੇਮ ਇਦਾਂ ਹੀ ਸਾਰੇ ਆਪਾਂ ਡੈਕੋਰੇਟ ਕਰ ਲਵਾਂਗੇ। ਤੁਸੀਂ ਕਿਹੜੀ ਮਿਠਾਈ ਘਰੇ ਬਣਾ ਕੇ ਖਾਂਦੇ ਹੋ ਜਾਂ ਫਿਰ ਬਾਜ਼ਾਰ ਦੀ ਮਿਠਾਈ ਖਾਂਦੇ ਹੋ, ਤੁਹਾਨੂੰ ਕਿਹੜੀ ਮਿਠਾਈ ਪਸੰਦ ਹੈ ਕਮੈਂਟ ਕਰਕੇ ਜ਼ਰੂਰ ਦੱਸਣਾ। ਅਸੀਂ ਤਾਂ ਹਮੇਸ਼ਾ ਮੋਸਟਲੀ ਇਹੀ ਕੋਸ਼ਿਸ਼ ਕਰਦੇ ਹਾਂ ਕਿ ਮਿਠਾਈ ਜਾਂ ਫਿਰ ਇੱਦਾਂ ਦੀਆਂ ਚੀਜ਼ਾਂ ਘਰੇ ਹੀ ਬਣਾ ਕੇ ਖਾਈਏ ਤੇ ਟੇਸਟੀ ਹੋਣ ਦੇ ਨਾਲ ਨਾਲ ਸਿਹਤ ਦਾ ਖਿਆਲ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤੁਹਾਡੀਆਂ ਅੱਧੀਆਂ ਬਿਮਾਰੀਆਂ ਇਸ ਚੀਜ਼ਾਂ ਨਾਲ ਦੂਰ ਹੋ ਜਾਣਗੀਆਂ ਜੇ ਤੁਸੀਂ ਸਹੀ ਤਰੀਕੇ ਨਾਲ ਆਪਣੇ ਘਰ ਦੀ ਬਣੀ ਹੋਈ ਚੀਜ਼ ਖਾਓਗੇ। ਭਾਵੇਂ ਸਸਤੀ ਸਿੰਪਲ ਬਣਾ ਲਓ, ਤੁਸੀਂ ਸਾਦੀ ਬਣਾ ਲਓ, ਜ਼ਰੂਰੀ ਨਹੀਂ ਤੁਸੀਂ ਬਹੁਤ ਹੀ ਹਾਈ ਫਾਈ ਬਣਾਉਣੀ ਆ, ਤਾਂ ਵੀ ਜਿਹੜਾ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਜਾਊਗਾ, ਕਿਉਂਕਿ ਅੱਧ ਤੋਂ ਜ਼ਿਆਦਾ ਬਿਮਾਰੀਆਂ ਤਾਂ ਆਪਾਂ ਨੂੰ ਬਾਹਰ ਦੀਆਂ ਚੀਜ਼ਾਂ ਨਾਲ ਹੀ ਲੱਗਦੀਆਂ ਨੇ। ਕਿਸ ਤਰ੍ਹਾਂ ਦੇ ਭਾਂਡੇ, ਕਿਸ ਤਰ੍ਹਾਂ ਦੀਆਂ ਚੀਜ਼ਾਂ ਉਹ ਯੂਜ਼ ਕਰਦੇ ਨੇਗੇ। ਸੋ ਆਪਣੇ ਟੇਸਟੀ ਲੱਡੂ ਬਣ ਕੇ ਤਿਆਰ ਆ। ਮੇਰੀ ਇੱਦਾਂ ਦੀਆਂ ਸੌਖੀ ਸੌਖੀ ਰੈਸਪੀਜ਼ ਦੇਖਣ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਲਾਈਕ ਜ਼ਰੂਰ ਕਰ ਦਿਆ ਕਰੋ, ਜੇ ਨਹੀਂ ਵਧੀਆ ਲੱਗਦੀ ਤੁਸੀਂ ਡਿਸਲਾਈਕ ਵੀ ਕਰ ਸਕਦੇ ਹੋ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਨਾਲ, ਨਵੀਂ ਵੀਡੀਓ ਦੇ ਨਾਲ।